ਹਿੰਦੂ, ਮੁਸਲਿਮ, ਸਿੱਖ, ਈਸਾਈ।
ਸਾਰੇ ਭਾਈ ਭਾਈ।
ਹਿੰਦੂ, ਮੁਸਲਿਮ, ਸਿੱਖ, ਈਸਾਈ।
ਸਾਰੇ ਭਾਈ ਭਾਈ।
ਪਹਿਲਗਾਮ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਪਹਿਲਗਾਮ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਅੱਤਵਾਦ।
ਵੱਖਵਾਦ ਮੁਰਦਾਬਾਦ।
ਅੱਤਵਾਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਫਿਰਕਾ ਪ੍ਰਸਤੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੋ ਭੈਣੋ ਤੇ ਵੀਰੋ, ਅੱਜ ਆਪਾਂ ਇੱਥੇ ਖੜੇ ਆ। ਅੱਜ ਮਈ ਦਿਵਸ ਵੀ ਹੈ, ਪਰ ਇੱਕ ਹੋਰ ਜਿਹੜੀ ਘਟਨਾ ਹੋਈ ਹੈ 23 ਅਪ੍ਰੈਲ ਨੂੰ, ਸਾਡੇ ਹਿੰਦੁਸਤਾਨ ਦਾ ਇੱਕ ਸੂਬਾ ਕਸ਼ਮੀਰ ਹੈ। 23 ਅਪ੍ਰੈਲ ਵਾਲੇ ਦਿਨ ਜਦੋਂ ਬਹੁਤ ਸਾਰੇ ਕਈ ਸੈਲਾਨੀ ਉੱਥੇ ਘੁੰਮ ਰਹੇ ਸੀ, ਤਾਂ ਉੱਥੇ ਅੱਤਵਾਦੀਆਂ ਨੇ ਆ ਕੇ 28 ਕੇ 30 ਜਣਿਆਂ ਨੂੰ ਗੋਲੀਆਂ ਮਾਰ ਕੇ ਜਿਹੜਾ ਹੈ ਉਹ ਉਹਨਾਂ ਨੂੰ ਹਲਾਕ ਕਰ ਦਿੱਤਾ। ਤੇ ਧਰਮ ਦੇ ਨਾਂ ਤੇ ਕਹਿੰਦੇ ਆ ਕਿ ਉਹਨਾਂ ਦਾ ਧਰਮ ਪੁੱਛ ਕੇ ਉਹਨਾਂ ਨੂੰ ਗੋਲੀ ਮਾਰੀ ਗਈ। ਇਹ ਬਹੁਤ ਵੱਡੀਆਂ ਸਾਜ਼ਿਸ਼ਾਂ ਦਾ ਨਤੀਜਾ ਹੈ ਤੇ ਬਹੁਤ ਜ਼ਿਆਦਾ ਸਾਨੂੰ ਇਹ ਸਮਝਣ ਦੀ ਵੀ ਲੋੜ ਹੈ ਕਿ ਇਹਦੇ ਪਿੱਛੇ ਕਿਹੜੀਆਂ ਸ਼ਕਤੀਆਂ ਕੰਮ ਕਰ ਰਹੀਆਂ ਹਨ ਕਿ ਧਰਮ ਪੁੱਛ ਕੇ ਉਹਨਾਂ ਨੂੰ ਗੋਲੀ ਮਾਰ ਰਹੀਆਂ ਹਨ। ਮੈਂ ਇਸ ਵਿਰੋਧ ਵਿੱਚ ਜਗ੍ਹਾ ਜਗ੍ਹਾ ਤੇ ਜਿਹੜੇ ਹੈ ਪ੍ਰਦਰਸ਼ਨ, ਧਰਨੇ, ਮੁਜ਼ਾਹਰੇ ਹੋ ਰਹੇ ਹੈ, ਪਰ ਕਈ ਲੋਕ ਇਸ ਨੂੰ ਗਲਤ ਰੰਗਤ ਦੇ ਰਹੇ ਹੈ। ਆਪਾਂ ਨੂੰ ਵੀ ਧਰਨੇ ਮੁਜ਼ਾਹਰੇ ਕਰਨੇ ਚਾਹੀਦੇ ਆ, ਪਰ ਦਿਮਾਗ ਦੇ ਨਾਲ ਸੋਚ ਸਮਝ ਕੇ ਕਿ ਸਾਡੇ ਦੇਸ਼ ਦੇ ਵਿੱਚ ਜਿਹੜੀ ਹੈ ਸਾਜ਼ਿਸ਼ਕਰਤਾ ਜਾਂ ਧਰਮ ਦਾ, ਮਜ਼ਹਬ ਦਾ ਕੋਈ ਵੀ ਝਗੜਾ ਨਹੀਂ ਹੈ। ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਬਰਾਬਰ ਹੈ ਤੇ ਸਾਰੇ ਮੁਸਲਮਾਨ ਜਿਹੜੇ ਹੈ ਉਹ ਅੱਤਵਾਦੀ ਨਹੀਂ ਹਨ। ਇਹ ਸਾਨੂੰ ਸੋਚ ਕੇ ਚੱਲਣਾ ਚਾਹੀਦਾ ਹੈ। ਇਹਨੂੰ ਕਈ ਲੋਕ ਗਲਤ ਰੰਗਤ ਦੇ ਰਹੇ ਹੈ, ਜਿਹੜੇ ਕਿ ਸਾਨੂੰ ਆਪਣਾ ਦਿਮਾਗ ਜਿਹੜਾ ਹੈ ਸੁਚੇਤ ਰੱਖਣਾ ਚਾਹੀਦਾ ਹੈ। ਇਹ ਕਿਉਂ ਹੋਇਆ? ਇਹ ਵਾਕਿਆ ਕਿਉਂ ਹੋਇਆ? ਇਹ ਉਹ ਜਿਹੜੇ ਸੀਗੇ ਉਹ ਅੱਤਵਾਦੀ ਕਿੱਥੋਂ ਆਏ? ਕਿਉਂ ਮਾਰ ਗਏ ਇਹਨਾਂ ਨੂੰ? ਉਸ ਵਕਤ ਜਿਹੜੀ ਸਿਕਿਉਰਿਟੀ ਕਿੱਥੇ ਸੀਗੀ? ਜਿਹੜਾ ਇਸ ਸੂਬੇ ਦੇ ਉੱਤੇ ਇੰਨੀ ਜ਼ਿਆਦਾ ਸਖਤ ਸਿਕਿਉਰਿਟੀ ਸੀ, ਉਦੋਂ ਸਿਕਿਉਰਿਟੀ ਸਾਰੀ ਉਹ ਕਿੱਥੇ ਗਈ? ਅਸੀਂ ਇਹਦੀ ਘੋਰ ਜਿਹੜਾ ਹੈ ਸ਼ਬਦਾਂ ਦੇ ਵਿੱਚ ਇਹਦੀ ਨਿੰਦਿਆ ਕਰਦੇ ਹਾਂ ਇਸ ਦੀ, ਤੇ ਕਸ਼ਮੀਰੀਆਂ ਨੂੰ ਗਲਤ ਨਜ਼ਰ ਨਾਲ ਨਹੀਂ ਦੇਖਿਆ ਜਾਣਾ ਚਾਹੀਦਾ। ਉੱਥੇ ਕਈ ਕਸ਼ਮੀਰੀਆਂ ਨੇ ਇੰਨੀ ਇਨਸਾਨੀਅਤ ਦਿਖਾਈ, ਇੱਕ ਘੋੜੇ ਵਾਲੇ ਨੇ ਦੋ ਜੀਆਂ ਨੂੰ ਬਚਾਉਂਦੇ ਬਚਾਉਂਦੇ ਆਪਣੀ ਜਾਨ ਦਿੱਤੀ, ਇੱਕ ਕਸ਼ਮੀਰੀ ਨੇ 11 ਬੰਦਿਆਂ ਨੂੰ ਕੱਢ ਕੇ ਉਹਨਾਂ ਦੀ ਜਾਨ ਬਚਾਈ। ਸੋ ਸਾਡਾ ਜਿਹੜਾ ਏਕਾ ਹੈ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਡਾ ਜਿਹੜਾ ਨਾਅਰਾ ਹੈ, ਇਹ ਬੁਲੰਦ ਰਹਿਣਾ ਚਾਹੀਦਾ ਹੈ ਤੇ ਅਸੀਂ ਜਿਹੜੀ ਇਹ ਘਟਨਾ ਹੋਈ ਹੈ, ਇਹਦਾ ਸਖਤ ਵਿਰੋਧ ਕਰਦੇ ਹਾਂ।
ਹਿੰਦੂ ਸਿੱਖ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹਿੰਦੂ ਸਿੱਖ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਥੀਓ, ਜਿਹੜਾ ਆਪਣੇ ਜੰਮੂ ਕਸ਼ਮੀਰ ਦੇ ਵਿੱਚ ਸੈਲਾਨੀਆਂ ਤੇ ਬਾਹਰੋਂ ਸੈਲਾਨੀ ਘੁੰਮਣ ਫਿਰਨ ਆਏ ਸੀ ਪਹਿਲਗਾਮ ਦੇ ਵਿੱਚ, ਉਹਨਾਂ ਤੇ ਜਿਹੜਾ ਅੱਤਵਾਦੀਆਂ ਨੇ ਹਮਲਾ ਕੀਤਾ, ਬਹੁਤ ਹੀ ਘਿਨਾਉਣੀ ਘਟਨਾ ਵਾਪਰੀ। ਉੱਥੇ 28 ਜਣੇ ਸੀ ਜਿਹੜੇ ਘੁੰਮ ਫਿਰ ਰਹੇ ਉੱਥੇ, ਉਹਨਾਂ ਨੂੰ ਗੋਲੀਆਂ ਮਾਰ ਕੇ ਅੱਤਵਾਦੀਆਂ ਨੇ ਸ਼ਹੀਦ ਕਰ ਦਿੱਤਾ। ਇਹ ਫਿਰਕੂ ਤਾਕਤਾਂ ਨੇ ਉੱਥੇ ਸਿਰ ਉੱਪਰ ਚੱਕਿਆ। ਇਹਨਾਂ ਦੀ ਅਸੀਂ ਖੱਬੇ ਪੱਖੀ ਲੋਕਾਂ ਵੱਲੋਂ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਅੱਗੇ ਤੋਂ ਜਿਹੜੀ ਆ ਸਰਕਾਰ ਨੂੰ ਵੀ ਕਹਿੰਦੇ ਆ ਵੀ ਉਹੋ ਜਿਹੀਆਂ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ ਸਾਡੇ ਦੇਸ਼ ਵਿੱਚ। ਇਹਨਾਂ ਤੇ ਸਖਤ ਜਿਹੜੀ ਨਜ਼ਰ ਅੰਦਾਜ਼ੀ ਹੁਣ ਕੀਤੀ ਗਈ ਆ, ਇਹਨਾਂ ਤੇ ਸਖਤ ਨਜ਼ਰ ਰੱਖਣੀ ਚਾਹੀਦੀ ਆ। ਜਿਹੜੇ ਅੱਤਵਾਦੀ ਲੋਕ ਆ, ਇਹੋ ਜਿਹੀਆਂ ਤੁਰੇ ਜਾਂਦੇ ਲੋਕਾਂ ਨੂੰ ਗੋਲੀਆਂ ਮਾਰਦੇ ਆ। ਅਸੀਂ ਉੱਥੇ ਜਿਹੜੇ ਸ਼ਹੀਦ ਹੋਏ ਆ ਸੈਲਾਨੀ, ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਂਟ ਕਰਦੇ ਆ। ਕਬੀਰਾ ਮਰਤਾ ਮਰਤਾ ਜਗ ਮੁਆ, ਮਰ ਵੀ ਨਾ ਜਾਣੇ ਕੋਏ, ਐਸੀ ਮਰਨੀ ਜੋ ਮਰੇ ਬਹੁਰ ਨਾ ਮਰਨਾ ਹੋਏ। ਉਹਨਾਂ ਨੂੰ ਹਮੇਸ਼ਾ ਹੀ ਸ਼ਹੀਦਾਂ ਨੂੰ ਯਾਦ ਰੱਖਿਆ ਜਾਊਗਾ। ਫਿਰਕਾ ਪ੍ਰਸਤ ਤਾਕਤਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਹਿੰਦੂ ਸਿੱਖ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਜੈ ਜਨਤਾ, ਜੈ ਸੰਘਰਸ਼, ਜਿੱਤ ਲੋਕਾਂ।
ਪਹਿਲਗਾਮ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਪਹਿਲਗਾਮ ਦੇ ਸ਼ਹੀਦੋ, ਤੁਹਾਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ। ਜੈ ਜਨਤਾ, ਜੈ ਸੰਘਰਸ਼, ਜਿੱਤ।